ਚਲੋ ਆਜੋ ਯਾਰ, ਪਹਿਲੀ ਵਾਰ
ਹਾਂ ਮੋਟੀ, ਕੀ ਕਰਨਾ? ਕਹਿੰਦੇ ਮਠਿਆਈ ਬੜੀ ਪਸੰਦ ਆ ਇਹਨੂੰ, ਢਿੱਲੋਂ ਸਵੀਟ ਸ਼ਾਪ ਦੀ ਚਾਕਲੇਟ ਮਠਿਆਈ।
ਮੈਨੂੰ ਆਪ ਆਪਣੇ ਮੁਕੰਦਪੁਰ ਦੀ ਮਿਠਾਈ ਇੱਥੋਂ ਦੀ ਬਹੁਤ ਜ਼ਿਆਦਾ ਮਸ਼ਹੂਰ ਆ ਤੇ ਸਵਾਦ ਆ।
ਲਓ ਜੀ, ਹੁਣ ਪਹਿਲਾਂ ਮਠਿਆਈ ਲੈ ਕੇ ਮੋਟੀ ਚੱਲੀ ਆਪਣੀ
ਫਰੈਂਡ ਕਾ
ਫਰੈਂਡ ਘਰੇ, ਠੀਕ ਹੈ। ਚਲੋ ਤੁਹਾਨੂੰ ਦੱਸਦੇ ਆਂ ਵੀ ਕਿਹੜੀ ਫਰੈਂਡ ਘਰੇ ਚੱਲੀ ਆ ਇਹ।
ਇੱਕ ਬਹੁਤ ਵੱਡੀ ਹਸਤੀ, ਬਹੁਤ।
ਤੇ ਸਟਾਰਟ ਕਰ ਲਿਆ ਆਪਾਂ ਪਿੰਡ ਤੋਂ ਬਲੌਗ।
ਯੈਸ,
ਪਿੰਡ ਦਾ ਮਾਹੌਲ ਦੇਖ ਲਓ, ਉਹਦਾ ਸ਼ਾਂਤੀ ਸ਼ਾਂਤੀ ਹੀ ਲੱਗਦੀ ਆ।
ਸ਼ਾਂਤੀ ਨਹੀਂ, ਉਹ ਪਿੰਡਾਂ 'ਚ ਛੇਤੀ ਸੋ ਜਾਂਦੇ ਨੇ, ਤਾਂ ਕਰਕੇ ਸ਼ਾਂਤੀ ਆ।
ਚਲੋ
ਤੇ ਆਪਾਂ ਲੈ ਕੇ ਡੱਬਾ ਦੀਦੀ ਲਈ ਪੈਕ ਕਰਾ ਕੇ ਫਿਰ ਅਸੀਂ ਨਿਕਲ ਜਾਂਦੇ ਆ ਹੁਣ।
ਹਾਂ,
ਤੇ ਆਜੋ।
ਲਓ ਜੀ, ਚੱਕੋ ਮਠਿਆਈ ਕਰ ਲਈ ਪੈਕ ਮੋਟੀ।
ਠੀਕ ਤੁਸੀਂ ਰੇਟ ਦਿਖਾ ਰਹੇ ਹੋ।
ਹਰਮਨ ਕਰਦੇ ਜਲਦੀ ਜਲਦੀ ਡੱਬਾ ਪੈਕ, ਇੱਕ ਹੋਇਆ ਨਹੀਂ ਠੀਕ ਗੱਲ।
ਸੋ ਫਾਈਨਲੀ ਅਸੀਂ ਲੈ ਲਈ ਹੈ ਸਵੀਟਸ ਤੇ ਹੁਣ ਅਸੀਂ ਚੱਲੇ ਆ।
ਇਹ simmi ਦੀ ਫਰੈਂਡ ਘਰੇ
ਚਲੋ ਯਾਰ, ਬੜੀ ਛੇਤੀ ਤੁਹਾਡੇ ਪਿੰਡਾਂ ਵਾਲੇ ਸੋ ਜਾਂਦੇ ਆ ਪੰਮੂ।
ਇੱਥੇ ਹੀ ਆ। ਫਿਰ ਸਵੇਰੇ ਤਾਂ ਸਾਜਰੇ, ਸਵੇਰੇ ਸਾਜਰੇ 4 ਵਜੇ ਵੀ ਪਿੰਡਾਂ ਵਾਲੇ ਹੀ ਉੱਠਦੇ ਆ, ਇਸ ਲਈ ਪਿੰਡਾਂ ਵਾਲੇ ਜਲਦੀ ਜਲਦੀ ਸੌ ਜਾਂਦੇ ਆ।
ਯਾਰ ਉਹ ਗੱਲ ਹੀ ਮੈਨੂੰ ਚੰਗੀ ਲੱਗਦੀ ਯਾਰ।
ਮੈਂ ਆਪਣੇ ਪਿੰਡਾਂ ਵਾਲੇ ਦੇ ਪੂਰੇ ਹੱਕ ਦੇ ਵਿੱਚ ਆ।
ਆਇਆ, ਮੈਂ ਵੀ ਤਾਂ ਹੱਕ ਚ ਆ, ਉਦਾਂ ਹੀ ਨਾ ਮੇਰਾ ਰਸਤਾ ਕਰਵਾ ਦਿਓ ਕਿਸੇ ਕੋ।
ਲੈ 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 ਕਹਿ ਤਾਂ ਕਿ ਸਾਡੇ ਪਿੰਡਾਂ ਵਾਲੇ ਦੇ ਇਹੀ ਕੰਮ ਵਧੀਆ, ਜਲਦੀ ਉੱਠਦੇ ਆ, ਜਲਦੀ ਉੱਠਦੇ ਆ ਤੇ ਕੰਮ ਕਾਰ ਬਹੁਤ ਜ਼ਰੂਰੀ ਆ ਪਿੰਡਾਂ ਦੇ ਵਿੱਚ, ਇਹ ਲਈ ਵਿਚਾਰਿਆਂ ਨੂੰ।
ਉਦਾਂ ਗੱਲ ਕਰਦੀ ਆ ਯਾਰ, ਮਤਲਬ ਮੈਂ ਮੰਨਦੀ ਆ ਸਵੇਰੇ ਜਲਦੀ ਉੱਠਦੇ ਆ ਤਾਂ ਕਰਕੇ ਇਹ ਛੇਤੀ ਸੋ ਜਾਂਦੇ ਆ ਵਿਚਾਰੇ ਹਨਾ, ਕੰਮਕਾਰ ਕਰਕੇ ਆਪਣੇ ਖਤਮ ਕਰਕੇ। ਹਾਂ, ਪਰ ਆਪਣੇ ਘਰੇ ਜਾਗਦੇ ਰਹਿੰਦੇ ਉਨੀ ਦੇਰ, ਮੈਨੂੰ ਪਤਾ ਆ, ਸੌਂਦੇ ਤਾਂ ਲੇਟ ਹੀ ਆ।
ਨਹੀਂ ਨਹੀਂ, ਫੈਮਿਲੀ ਨੂੰ ਟਾਈਮ ਦਿਓ। ਆਪਣੇ ਦਾ ਕਹਿਣਾ ਇਹ ਆ ਵੀ ਫੈਮਿਲੀ ਨੂੰ ਟਾਈਮ ਦਿਓ, ਸਾਰੇ ਜਾਣੇ ਫੈਮਿਲੀ ਨਾਲ ਬੈਠੋ, ਗੱਪਾਂ ਛੱਪਾਂ ਮਾਰੋ। ਬਾਹਰ ਲੈਣਾ ਵੀ ਕੀ ਲੋਕਾਂ ਤੋਂ, ਦੁਨੀਆ ਤੋਂ ਅੱਜ ਕੱਲ੍ਹ ਮਾਹੌਲ ਨਹੀਂ ਠੀਕ ਬਾਹਰ ਰਹਿਣ ਦਾ ਨਾ, ਇਹ ਲਈ ਆਪਣੀ ਫੈਮਿਲੀ ਨੂੰ ਟਾਈਮ ਦਿਓ ਜਿੰਨਾ ਦੇ ਹੁੰਦਾ ਆ।
Yes.
ਤੇ ਹੁਣ ਆਪਾਂ ਇੱਧਰ ਦਿਖਾ ਮਾਰਿਆ ਥੋੜ੍ਹਾ ਜਿਹਾ ਮਾਰਕੀਟ ਜੀ, ਘੈਂਟ ਜੀ ਵਿਊ ਆ ਰਿਹਾ ਆ, ਠੀਕ ਹੈ। ਅੱਜ ਗੋਲ ਗੱਪੇ ਅਸੀਂ ਮੈਨੂੰ ਮਖਲਾਣੇ ਨਹੀਂ ਪਿੰਡੋਂ, ਬਟ ਆਪਾਂ ਇੱਥੇ ਇੱਥੇ ਨਿਕਲਣਾ ਜਲਦੀ ਜਲਦੀ, ਕੋਈ ਲੇਟ ਹੋਇਆ ਆਪਾਂ ਜਾਣਾ ਹੈ ਕਿਤੇ। ਤੇ ਚਲੋ ਮਿਲਦੇ ਆ ਥੋੜੀ ਅੱਗੇ ਜਾ ਕੇ, ਤੁਹਾਨੂੰ ਲੱਗੇ ਜਾਣਾ ਪਤਾ ਕਿੱਥੇ ਚੱਲੇ ਆ।
ਪਰ ਇਹ ਹੈ ਕਿ ਸਾਡੇ ਪਿੰਡ 'ਚ ਮਿਲ ਸਭ ਕੁਝ ਜਾਂਦਾ ਆ, ਜਿੱਦਾਂ ਕਿ ਮੈਂ ਤੁਹਾਨੂੰ ਦੱਸਦਾ।
ਹਾਂ, ਇਹ ਚੀਜ਼ ਦੀ ਖਾਸੀਅਤ ਆ ਵੀ ਸਾਡੇ ਪਿੰਡ 'ਚ ਸਾਰਾ ਕੁਝ ਮਿਲ ਜਾਂਦਾ ਆ,
ਹਾਂ, ਆਪਣੇ ਪਿੰਡ ਦੀ ਇਹ ਖਾਸੀਅਤ ਹੈ ਕਿ ਸਾਡੇ ਪਿੰਡ 'ਚ ਸਾਰਾ ਕੁਝ ਮਿਲ ਜਾਂਦਾ ਹੈ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈਗੀ।
ਵੀ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਆ।
ਤੇ ਇਹ ਚੀਜ਼ ਮੈਂ ਮੰਨਦੀ ਆ, ਇਸੇ ਕਰਕੇ ਮੇਰਾ ਦਿਲ ਲੱਗਾ ਇੱਥੇ। ਜੇ ਕਿਤੇ ਇੱਥੋਂ ਕਿਤੇ 30 ਕਿਲੋਮੀਟਰ ਤੇ ਕਿਤੇ ਕੋਈ ਬਿਸਕੁਟ ਹੀ ਮਿਲਦਾ ਹੁੰਦਾ ਪੈਕਟ ਤੇ ਫਿਰ
ਨਹੀਂ, ਇਸ ਲਈ ਸਾਡਾ ਪਿੰਡ ਬਹੁਤ ਮੈਨੂੰ ਬਹੁਤ ਜ਼ਿਆਦਾ, ਕਿਤੇ ਮਰਜ਼ੀ, ਇੱਕ ਗੱਲ ਆ ਵੀ ਬੰਦਾ ਜਿੱਥੇ ਮਰਜ਼ੀ ਹੋਵੇ ਵੀ ਬੰਦੇ ਨੂੰ ਆਪਣਾ ਪਿੰਡ ਨਹੀਂ ਭੁੱਲਦਾ ਹੈਗਾ।
ਯੈਸ, ਪਰ ਪਿੰਡ ਆ ਕੇ ਮਜ਼ਾ ਬੜਾ ਹੁੰਦਾ ਆ ਯਾਰ।
ਉਹ ਗੱਲ ਤਾਂ ਤੁਹਾਨੂੰ ਬਾਹਰ ਵਾਲਿਆਂ ਸਾਰਿਆਂ ਨੂੰ ਪਤਾ ਹੀ ਹੋਣਾ ਜਿਹਨੇ ਵੀ, ਪਰ ਪਿੰਡ ਦੇ ਨਜ਼ਾਰੇ ਪਿੰਡ ਦੇ ਹੀ ਆ।
ਹਾਂ, ਤੇ ਹੁਣ ਅਸੀਂ ਜਾ ਕੇ ਤੁਹਾਨੂੰ ਦੀਦੀ ਨਾਲ ਮਿਲਾਉਂਦੇ ਵੀ ਆ ਤੇ I hope ਯੈਸ ਜਾਣਦੇ ਵੀ ਹੋ ਸਾਰੇ ਜਣੇ, ਤੁਸੀਂ ਬਹੁਤ ਪਿਆਰ ਵੀ ਕਰਦੇ ਹੋ ਉਹਨਾਂ ਨੂੰ।
ਤੁਸੀਂ ਸਾਰੇ ਜਾਣਦੇ ਵੀ ਹੋ, ਬਟ ਆਪਾਂ ਪਹਿਲਾਂ ਨਹੀਂ ਦੱਸਣਾ।
ਆਈ ਨੋ ਕਿ ਉਹਨਾਂ ਨੂੰ ਬਹੁਤ ਜਣੇ ਬਹੁਤ ਪਿਆਰ ਕਰਦੇ ਆ ਤੇ ਏਦਾਂ ਹੀ ਮੈਂ ਵੀ ਕਰਦੀ ਆ। ਤੇ ਤੁਹਾਨੂੰ ਜਾ ਕੇ ਉਹਨਾਂ ਨੂੰ ਮਿਲ ਕੇ ਦਿਖਾਉਂਦੇ ਆ ਅੱਜ ਫਿਰ, ਤੇ ਬਣੇ ਰਹੋ ਬਲੌਗ ਦੇ ਨਾਲ। ਤੇ thank you so much again, ਤੁਸੀਂ 100K complete ਕਰਤੇ, thank you ਸੋ ਮੱਚ.
ਜੀਤ ਕੀਤੇ, ਬਹੁਤ ਬਹੁਤ ਧੰਨਵਾਦ ਸਾਡੀ ਸਪੋਰਟ ਕਰਨ ਦੇ ਲਈ।
ਨਵੇਂ ਸਾਲ ਤੇ ਸਾਨੂੰ ਖੁਸ਼ੀ ਮਿਲੀ ਹੈ ਵੀ। ਤੇ ਤੁਹਾਨੂੰ ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਆਂ ਅੱਗੇ। ਚਲੇ ਗਿਆ ਆ,
ਲਓ ਜੀ, ਮੋਟੀ ਦਾ ਬੁਰਾ ਹਾਲ ਹੋ ਗਿਆ, ਆਪਾਂ ਆ ਤਾਂ ਗਏ ਆ, ਪਰ ਡੋਗੀ ਕਿੱਥੇ ਆ? ਦੇਖੋ ਵਿਚਾਰਾ, ਇਹ ਬਹੁਤ ਚੰਗਾ ਆ।
ਚਲੇ ਗਿਆ। ਓਏ ਕਿੱਥੇ ਗਿਆ? ਇਹੀ ਵਾਲਾ ਡੋਗੀ ਹੈ ਨਾ ਤੁਹਾਡੇ ਕੋਲ?
ਹਾਏ ਪੰਮੇ, ਉੱਪਰ ਵੀ ਹੈਗਾ ਆ ਕੋਈ।
ਉੱਪਰ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੇਰਾ ਭਰਾ। ਉੱਪਰ ਵਾਲਾ ਵੀ ਫੜ ਲਓ ਯਾਰ।
ਉੱਪਰ ਵਾਲਾ ਬੰਨਿਆ ਹੁੰਦਾ ਆ, ਪੱਕਾ ਬੰਨਿਆ ਆ। ਹਾਏ, ਉਹ ਕੋਈ ਚੱਕਰ ਨਹੀਂ, ਬਸ ਖੁੱਲਿਆ ਨਾ ਹੋਵੇ। ਇਹ ਵਾਲਾ ਤੇ ਨਹੀਂ ਨਾ ਪੈਂਦਾ। ਆ ਜਾਓ ਪੰਮੇ।
ਥੋੜਾ ਜਿਹਾ ਆਈਡੀਆ ਤਾਂ ਲੱਗੇ ਜਾਣਾ ਸੀ ਵੀਡੀਓ 'ਚ, ਥੋੜਾ ਜਿਹਾ ਆਈਡੀਆ ਤਾਂ ਲੱਗੇ ਜਾਣਾ। ਜਿੱਥੇ ਚੀਕਾਂ ਚੁੱਕਾਂ ਨਾ ਮਾਰੀ ਨਹੀਂ ਪੈਂਦਾ, ਚੱਲ ਤਾਂ ਸਹੀ।
ਡੋਗੀ ਫੜ ਲਈ, ਡੋਗੀ ਫੜ ਲਈ।
ਲਓ ਜੀ, ਆਪਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿੱਥੇ ਆਏ ਅੱਜ। ਕਿੰਨੀ ਡੌਕੀ ਤੋਂ ਪਰੇਸ਼ਾਨ
ਪੱਕਾ ਬੰਨਿਆ, ਦੇਖਿਓ ਪੰਮੇ।
ਬੰਨਿਆ ਹੋਣਾ। ਲਓ ਜੀ, ਪਹਿਲਾਂ ਇਹਨਾਂ ਨੇ ਪਲਾਇਆ ਠੰਡਾ, ਕਰਦੇ ਠੰਡੇ, ਤੇ ਹੁਣ ਇਹਨਾਂ ਨੇ ਪਲਾਤੀ ਹੈ ਚਾਹ, ਹੁਣ ਗਰਮ ਕਰਨ ਲੱਗੇ ਆ। ਹੈਲੋ ਜੀ।
ਹੈਲੋ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਦੱਸ ਦਿਓ ਤੁਸੀਂ ਕਿੰਨੇ ਕੁ ਵਜੇ ਆਉਣਾ ਹੈ, ਮੈਂ ਕੁਛ ਲੈ ਆਵਾਂ।
ਕਹਿੰਦੇ ਸਾਡੇ ਪਿੰਡ, ਇਸ ਪਿੰਡ ਤੋਂ ਕੁਝ ਮਿਲਦਾ ਨਹੀਂ।
ਇਹ ਸਾਡੇ ਪਿੰਡੋਂ ਬਹੁਤ ਕੁਝ ਮਿਲ ਜਾਂਦਾ, ਤੁਸੀਂ ਦੱਸੋ ਕੀ ਖਾਣਾ।
ਮੈਂ ਕਿਹਾ ਨਹੀਂ, ਆਪਾਂ ਖਾ ਪੀ ਕੇ ਆਏ ਸੀ।
ਮਿਹਨਤਾਂ ਦਿਖਾ ਲਓ, ਮਿਹਨਤਾਂ। ਇਦਾਂ ਹੀ ਨਹੀਂ ਉੱਠੀਦਾ, ਮਿਹਨਤ ਕਰਕੇ ਉੱਠੀਦਾ ਆ।
ਲਓ ਜੀ, ਬਹੁਤ ਮਿਹਨਤ ਕੀਤੀ ਹੈ ਜੀ।
ਸੀਰੀਅਸਲੀ, ਸਾਰਿਆਂ ਕੋਲੋਂ ਤੁਹਾਡੀ ਮਤਲਬ ਕਾਮਯਾਬੀ ਤਾਂ ਬਹੁਤ ਸੁਣੀ ਸੀਗੀ, ਅੱਜ ਖੁਦ ਦੇਖੀ ਵੀ ਅਸੀਂ।
ਨਹੀਂ, ਤੁਸੀਂ ਦੇਖਿਆ ਵੀਡੀਓਜ਼ ਉਦਾਂ?
ਮਾਂ ਸਾਰੀਆਂ ਵੀਡੀਓ ਦੇਖਦੇ ਹਾਂ ਆਪਾਂ।
ਹਾਂ, ਬਹੁਤ ਸੋਹਣੀ ਦੇਖੀ ਹੈ।
ਉਹ ਤਾਂ ਕਈ ਜਾਣਦੇ ਤਾਂ ਹੁੰਦੇ ਆ, ਕਈ ਵੈਸੇ ਉਦਾਂ ਵੀ ਕਹਿੰਦੇ ਅਸੀਂ ਨਹੀਂ ਜਾਣਦੇ ਕਿਹੜੀ।
ਨਹੀਂ ਨਹੀਂ ਨਹੀਂ, ਮੈਨੂੰ ਪਤਾ ਹੀ ਨਹੀਂ ਸੀਗਾ ਕਿ ਮੈਨੂੰ ਤਾਂ ਭਾਜੀ ਹੁਣਾਂ ਨੇ ਦੱਸਿਆ ਕਿ ਤੁਸੀਂ ਇਹ ਨਾਲ ਹੀ ਪਿੰਡ ਆ।
ਜਿਹੜਾ ਬੰਦਾ ਸਟਰਗਲ ਕਰਦਾ ਨਾ, ਉਹਨੂੰ ਆਪਣੇ ਵੱਲੋਂ ਪੂਰੀ ਸਪੋਰਟ ਆ ਵੀ ਹਾਂ ਵੀ ਬੜਾ ਦੁਆ ਕਰਦੇ।
ਮੈਂ ਕਿਹਾ ਪੰਮੂ, ਤੁਹਾਨੂੰ ਪਤਾ ਹੀ ਪਿੰਡ ਦਾ।
ਨਹੀਂ, ਅੱਜ ਦਾ ਟਾਈਮ ਹੀ ਆ, ਕੰਮ ਕਰ ਲਓ, ਕਾਮਯਾਬ ਹੋ ਜਾਓ, ਬਸ ਇਹੀ ਨਾਲ ਜਾਣਾ, ਹੋਰ ਕੁਝ ਨਹੀਂ ਜਾਣਾ ਜਾਣਾ। ਆਪਾਂ ਕਹਿ ਲਈਏ ਇੱਧਰੋਂ ਘੁੰਮ ਕੇ ਉਹ ਕਰ ਕੇ ਉਹ ਕਰ, ਉਹ ਕੁਝ ਨਹੀਂ ਪੱਲੇ ਪੁੱਲੇ ਪੈਂਦਾ ਹੈਗਾ।
ਅਸੀਂ ਤਾਂ ਤੁਹਾਨੂੰ ਬਹੁਤ ਐਪਰੀਸ਼ੀਏਟ ਕਰਦੇ ਆ।
ਬਹੁਤ ਸੋਹਣੀਆਂ ਗੱਲਾਂ।
ਦੀਦੀ ਆਪਣੀ ਕਹਾਣੀ ਵੀ ਸਾਰੀ ਦੱਸ ਰਹੇ ਆ ਤੇ ਬਹੁਤ ਮਤਲਬ ਰੋਣਾ ਵੀ ਆ ਜਾਂਦਾ ਹੈ ਹਨਾ, ਜਿੰਨੇ ਥੱਲੋਂ ਬੰਦਾ ਉੱਤੇ ਉੱਠਦਾ ਨਾ ਤਾਂ ਬਹੁਤ ਉਹ ਹੋ ਜਾਂਦਾ ਆ। ਤੇ ਦੀਦੀ ਬਹੁਤ ਮਿਹਨਤ ਕਰਦੇ, ਥੱਲੇ ਹੀ ਆ ਇਹਨਾਂ ਦਾ ਤੇ ਉੱਪਰ ਹੀ ਇਹਨਾਂ ਦਾ ਘਰ ਆ।
ਘਰ
ਤੇ ਡੋਗੀ ਵੀ ਰੱਖੇ ਹੋਏ ਆ ਦੋ, ਜਿਨ੍ਹਾਂ ਨੂੰ ਵੇਖ ਕੇ ਮੈਂ ਪਹਿਲਾਂ ਹੀ ਡਰ ਗਈ ਸੀ। ਮੈਂ ਪਹਿਲਾਂ ਬੇਟੇ ਨੂੰ ਪੁੱਛਿਆ, ਮੈਂ ਕਿਹਾ ਡੋਗੀ
ਨਹੀਂ, ਇੱਕ ਆ ਬੈਲਾ, ਇੱਕ ਜਿਹੜਾ
ਇੱਕ
ਇੱਕ ਬਾਹਰ ਵੀ ਸੀਗਾ,
ਬਾਹਰ, ਉਹ ਪਤਾ ਨਹੀਂ ਕਿੱਥੇ ਦਾ ਆ।
ਹਾਂ, ਜਿਹੜਾ ਬਾਹਰ ਸੀ।
ਉਹ ਮੇਰੇ ਬੇਟੇ ਨੇ ਨਾ ਉਹਨੂੰ ਉਹ ਆਹੋ
ਇਹਦੇ ਕੋਲ ਹੀ ਖੜਿਆ ਹੋਇਆ ਸੀਗਾ, ਤਿੰਨ ਮੁੰਡੇ ਤੇ ਉੱਥੇ ਬਿਠਾਇਆ ਹੋਇਆ ਸੀਗਾ।
ਹਾਂਜੀ ਯਾਰ, ਤੂੰ ਤਾਂ ਬਲੌਗ ਬਣਾ ਲਾ ਆਪਣਾ।
ਬਲੌਗ ਹੀ ਨਹੀਂ ਬਣਾਉਂਦੇ ਇਹ, ਬਣਾਉਣ ਵਾਲੀ ਚੀਜ਼ ਕਦੀ ਨਹੀਂ ਬਣਾਉਂਦੇ ਹੁੰਦੇ ਇਹ।
ਬਲੌਗ ਤਾਂ ਬਣਾ ਲਾ। ਬਲੌਗ ਤਾਂ
ਅਰਸ਼ ਬਣਾ ਲਾ ਥੋੜਾ ਜਿਹਾ, ਪਾ ਲਾਂਗੇ 5-4 ਮਿੰਟ ਦਾ
ਆਹੋ, ਸ਼ਾਰਟ ਮਿਨੀ ਬਲੌਗ ਬਣਾ ਲਓ।
ਮਿਨੀ ਵਲੌਗ ਬਣਾ ਲੈਂਦੇ ਆ। ਆ ਨੇ ਮੇਰੇ ਕੋਲ।
ਇੱਧਰ ਹੀ ਪਿਆ ਫੋਨ। ਹੋਰ ਕੁਝ ਕਹਿਣਾ ਚਾਹੁੰਦੇ simmi ਜੀ? simmi ਮੈਡਮ ਜੀ, ਥੋੜਾ ਜਿਹਾ ਬਣਾ ਲਾ ਮੇਰਾ ਭਰਾ ਬਲੌਗ।
ਬਸ ਬਹੁਤ ਵਧੀਆ ਲੱਗਿਆ ਮਿਲ ਕੇ।
ਤੁਹਾਡੀ ਫੈਮਿਲੀ ਚ ਕੌਣ ਕੌਣ?
ਮੇਰੇ ਉੱਧਰ ਮੰਮੀ ਡੈਡੀ ਤੇ ਅਸੀਂ ਤਿੰਨ ਭੈਣਾਂ ਹੀ ਆ।
ਅੱਛਾ, ਮੈਂ ਹੈ ਨਹੀਂਗਾ।
ਨਹੀਂ, ਉਹ ਉੱਧਰਲੀ ਫੈਮਿਲੀ ਦੱਸ ਰਹੀ ਆ ਪੰਮੂ, ਤੇ ਇੱਧਰ ਮੇਰੇ ਮਤਲਬ ਇੱਕ ਸਿਸਟਰ ਇਨ ਲੋ ਤੇ ਮੰਮੀ ਪਾਪਾ।
ਅੱਛਾ
ਨਹੀਂ, ਇਹਨਾਂ ਦਾ ਅੱਗੇ ਰਹਿ ਜੂਵੇ।
ਦੂਜਾ ਮਤਲਬ
ਲਓ ਜੀ, ਹੁਣ ਆਪਾਂ ਮਿਲ ਲਿਆ ਤੇ ਹੁਣ ਆਪਾਂ ਚੱਲੇ ਆ।
ਚੱਲੇ।
ਤੂੰ ਤਾਂ ਬਲੌਗ ਬਣਾਇਆ ਨਹੀਂ, ਆਪਾਂ ਹੀ ਬਣਾ ਲਈਏ।
ਬਣਾ ਲੈਂਦਾ ਥੋੜਾ ਜਿਹਾ।
ਇਹ ਕੱਚੇ ਆ ਵਲੌਗ ਦੇ ਵਿੱਚ।
ਮੈਂ ਵੀ ਤਾਂ ਕੱਚਾ ਹੀ ਆ, ਮੈਂ ਵੀ ਹੁਣ
ਮਿਨੀ ਵਲੌਗ ਤਾਂ ਬਣਾਇਆ ਉਹਨੇ ਵਿਚਾਰੇ ਨੇ।
ਮਿਨੀ ਬਲੌਗ ਬਣਾਇਆ।
ਤੇ ਬਣਾਈ ਬਣਾ ਲਾ। ਇਹਨੂੰ ਲਾਲਚ ਦੇਣਾ ਪੈਂਦਾ ਹੈ।
ਬਣਾ ਲਾ ਯਾਰ।
ਇਹਨੂੰ ਲਾਲਚ ਕਾਹਦਾ ਦੇਣਾ ਪੈਂਦਾ ਵੀ ਮੈਂ ਤੈਨੂੰ ਫੋਨ ਦਊਂਗੀ ਜਾਂ ਟੈਬਲੇਟ ਦਊਂਗੀ ਚਲਾਉਣ ਨੂੰ।
ਚਲਾਉਣ ਲਈ।
ਗੇਮ ਗੂਮ ਖੇਡਣ ਲਈ ਖੇਡਣੀ ਪੈਂਦੀ ਆ।
ਫੋਨ ਗੇਮ PUBG ਖੇਡਣੀ ਪੈਂਦੀ ਹੈ।
PUBG ਖੇਡਣੀ ਪੈਂਦੀ ਆ। ਚੱਲੇ simmi ਜੀ, ਚਲੋ ਫਿਰ।
ਛੱਡ ਕੇ ਆਉਣਾ।
ਆ ਜਾਓ ਜੀ, ਆ ਜਾਓ, ਛੱਡ ਕੇ ਆਉਣਾ ਪੈਣਾ ਨਹੀਂ ਤਾਂ simmi ਨੇ।
ਫੋਟੋ ਕਰ ਲੈਂਦੇ ਇੱਕ ਉਹਦੀ ਬਣਾ ਕੇ ਭੇਜੀ ਸੀਗੀ ਆ ਵੀ।
ਲਓ ਜੀ, ਹੁਣ ਆਪਾਂ ਯਾਨੀ ਕਿ ਜਾਣ ਦੀਆਂ ਤਿਆਰੀਆਂ 'ਚ, ਪਰ simmi ਜਾ ਨਹੀਂ ਰਹੀ।
ਵਧੀਆ ਬਣਾਈ ਹੋਈ ਹੈ ਯਾਰ।
ਪੇਂਟਿੰਗ ਬੜੀ ਪਸੰਦ ਆਈ ਇਹਨੂੰ। ਤੇ ਇੱਧਰ ਵੀ ਬਲੌਗ ਫਟਾਫਟ ਬਣ ਰਿਹਾ।
ਮੈਂ ਕਿਹਾ ਮੈਂ ਵੀ ਲੈ ਲਾ
ਮੈਨੂੰ ਦੀਦੀ ਦਾ ਵਲੌਗ, ਮੈਨੂੰ ਦੀਦੀ ਦਾ
ਮੁੰਡੇ ਨੇ ਬਲੌਗ ਨਹੀਂ ਬਣਾਇਆ,
ਲਾਹਾ ਲੈ ਲਾ।
ਰੂਮ ਹੀ, ਮੈਨੂੰ ਦੀਦੀ
ਲਾਹਾ
ਆਂਟੀ ਉਹਨਾਂ ਨੂੰ ਵੀ
ਦਾ ਰੂਮ ਹੀ
ਲੈ ਲਾ।
ਬਲੌਗ ਚ ਲੈ ਲੈਂਦੇ ਆ।
ਬੜਾ ਪਸੰਦ ਆਇਆ ਹੈ, ਕਿਉਂਕਿ ਆਪਣੇ ਮਤਲਬ ਦੀਆਂ ਚੀਜ਼ਾਂ ਲੱਗੀਆਂ ਨਾ, ਦੇਖੋ ਸਾਰੀਆਂ ਫੋਟੋਜ਼ ਵਗੈਰਾ ਹਨਾ।
ਹਾਂ, ਇਹ ਪਤਾ ਹੁਣ ਆਈਡੀਆ ਲੈ ਰਹੀ ਆ ਵੀ ਮੈਂ ਕੀ ਕੀ ਲਾਉਣਾ ਆਪਣੇ ਕਮਰੇ ਦੇ ਵਿੱਚ, ਤੇ ਬਹੁਤ ਚਲਾਕ ਆ।
ਦੀਦੀ ਮੈਂ ਆਈਡੀਆ ਚੋਰੀ ਕਰ ਰਹੀ ਕਿ ਆਪਣੇ ਕਮਰੇ 'ਚ ਮੈਂ ਕੀ ਕੀ ਲਾਉਂਗੀ।
ਨਹੀਂ, ਇੱਕ ਮਿੰਟ, ਮੈਂ ਉਦਾਂ ਦਾ
ਲਓ ਜੀ, ਹੁਣ ਆਪਾਂ ਚੱਲੇ ਆ।
ਆਦਾ ਹੁੰਦਾ ਛੋਟਾ ਜਿਹਾ ਹੀ ਆ ਹਨਾ।
ਤੂੰ ਵੀਡੀਓ 'ਚ ਬਹੁਤ ਵੱਡਾ ਲੱਗਦਾ, ਤੂੰ ਬਲੌਗ ਨਾ ਬਣਾਇਆ ਕਰ, ਮੈਂ ਤੈਨੂੰ ਦੱਸਾਂ।
11 ਸਾਲ ਦਾ ਹੈ।
ਠੀਕ ਆ,
ਹੁਣ ਮੇਰੇ ਨਾਲ ਕੋਈ ਹੈ ਨਹੀਂ, ਸਿਸਟਰ ਆ ਉਹ ਬਾਹਰ, ਇੱਕ ਪੁਲਿਸ ਵਾਲੀ ਆਉਂਦੀ ਨਹੀਂ ਵਿੱਚ, ਬਾਹਲਾ ਵਲੌਗ ਦੇ ਨਹੀਂ ਆਉਂਦੀ ਹੁੰਦੀ ਹੁੰਦੀ।
ਸਰਕਾਰੀ ਬੰਦਿਆਂ ਨੂੰ ਥੋੜਾ ਡਰ ਰਹਿੰਦਾ।
ਹਾਂ, ਤੇ ਜਿਹੜੀ ਉਹ ਆ ਦੂਜੀ ਛੋਟੀ ਆਸਟ੍ਰੇਲੀਆ ਚਲ ਗਈ ਆ।
ਨਹੀਂ ਨਹੀਂ ਨਹੀਂ, ਪੈਣਾ ਨਹੀਂ ਆ ਤੂੰ। ਬਾਏ ਅੰਕਲ ਜੀ, ਮਿਲਾਂਗੇ ਕੱਲ।
ਫਿਰ ਮੇਰੇ ਨਾਲ ਮੁੰਡਾ ਹੁੰਦਾ ਸੀਗਾ ਮੇਰੇ ਨਾਲ,
ਦਿਨੇ ਆਵਾਂਗੇ ਕਿਦਣ,
ਉਹਨੂੰ ਲੈ ਕੇ ਜਾਂਦੀ ਹੁੰਦੀ ਸੀ।
ਦਿਨੇ ਆਵਾਂਗੇ।
ਸਾਨੂੰ ਇੱਕ ਤੀਜੇ ਬੰਦੇ ਦੀ ਲੋੜ ਪੈਂਦੀ, ਪਰ ਪਤਾ ਕੀ ਕਰਦੇ, ਸਰਦੀਆਂ ਹੈਗੀਆਂ, ਠੰਡ ਦੇ ਵਿੱਚ ਸਾਂਭਣ।
ਚੱਲੀਏ ਕਿ ਭੈਣਾਂ ਦਾ ਪਿਆਰ ਮੁੱਕ ਗਿਆ।
ਚਲੋ ਠੀਕ ਹੈ, thank you ਇੰਨਾ ਟਾਈਮ
ਚਲੋ ਬਾਏ ਬਾਏ।
ਕਿਸੇ ਦਿਨ ਦੇਣੇ ਆਇਓ ਹਨਾ ਫੇਰ।
ਕੱਢਿਆ। ਹਾਂ ਹਾਂ,
ਤੁਸੀਂ ਵੀ ਜੇ ਚੰਡੀਗੜ੍ਹ ਆਏ ਤਾਂ ਫੋਨ ਜ਼ਰੂਰ ਕਰ ਲਿਓ ਕਿਤੇ ਵੀ।
ਚੰਡੀਗੜ੍ਹ, ਹਾਂ,
ਹਾਂ, ਮੁਕੰਦਪੁਰ ਵੀ ਮਾਰ ਲਓ।
ਤੇ ਮੁਕੰਦਪੁਰ ਵੀ ਗੇੜਾ ਮਾਰਨਾ ਆ।
ਮੁਕੰਦਪੁਰ ਕਦੋਂ ਹੁੰਦੇ ਆ ਮੁਕੰਦਪੁਰ?
ਚੌਹਣ ਤਾਂ ਮੁਕੰਦਪੁਰ ਹੀ ਆ, ਪਰ ਜੇ ਚੰਡੀਗੜ੍ਹ ਤੁਹਾਨੂੰ ਕੋਈ ਵੀ ਕੰਮ ਹੋਵੇ ਸਾਨੂੰ ਦੱਸ ਕੇ ਜਾਓ, ਕੋਈ ਚੱਕਰ ਨਹੀਂ।
ਠੀਕ ਆ,
ਬਾਏ।
ਠੀਕ ਹੈ, ਓਕੇ।
ਧਿਆਨ ਨਾਲ ਜਾਇਓ।
ਹਾਂ ਹਾਂ,
ਬਸ ਤੁਸੀਂ ਅੰਦਰ ਚੱਲ ਜਾਓ ਧਿਆਨ ਨਾਲ।
ਪਹੁੰਚ ਗਏ ਵੈਸੇ।
ਠੀਕ ਹੈ,
ਜ਼ਰੂਰ ਜ਼ਰੂਰ। ਫਾਈਨਲੀ ਦੀਦੀ ਨੂੰ ਮਿਲ ਕੇ ਨਿਕਲ ਚੁੱਕੇ ਹਾਂ ਤੇ ਧੁੰਦ ਇੰਨੀ ਪੈ ਚੁੱਕੀ ਹੈ ਨਾ, ਹੇ ਰੱਬਾ, ਕੁਛ ਦਿਖਦਾ ਹੀ ਨਹੀਂ ਪਿਆ ਅੱਗੇ। ਪੰਮੂ,
ਕੋਈ ਚੱਕਰ ਨਹੀਂ, ਦੇਖ ਲੈਂਦੇ।
ਲੈ ਜਾਓਗੇ ਨਾ ਘਰੇ ਮੈਨੂੰ?
ਹਾਂ ਹਾਂ।